ਸਿੰਘ ਕਾਹਲੋਂ ਜਿੰਦਾਬਾਦ, ਸਰਦਾਰ ਰਵੀ ਸਿੰਘ ਕਾਹਲੋਂ ਜਿੰਦਾਬਾਦ, ਸਰਦਾਰ ਰਵੀ ਸਿੰਘ ਕਾਹਲੋਂ ਜਿੰਦਾਬਾਦ, ਬੀਜੇਪੀ ਸਰਕਾਰ ਜਿੰਦਾਬਾਦ, ਬੀਜੇਪੀ ਸਰਕਾਰ।
ਹਾਂਜੀ ਕਾਹਲੋਂ ਸਾਹਿਬ, ਦੱਸ ਦਿਓ ਕਿ ਅੱਜ ਬੀਜੇਪੀ ਦੀ ਜਿਹੜੀ ਕੰਪੇਨਿੰਗ ਚੱਲ ਰਹੀ ਹੈ, ਕਿਸ ਤਰੀਕੇ ਦਾ ਹੁੰਗਾਰਾ ਮਿਲ ਰਿਹਾ ਪਿੰਡਾਂ 'ਚ?
ਵੇਖੋ, ਵੱਖ-ਵੱਖ ਪਿੰਡਾਂ ਦੇ ਵਿੱਚ ਅੱਜ ਚੋਣ ਮੀਟਿੰਗਾਂ ਜਿਹੜੀਆਂ ਹੋ ਰਹੀਆਂ ਨੇ, ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼ ਕਿਰਪਾ, ਵਧੀਆ ਤਰੀਕੇ ਦੇ ਨਾਲ ਸਾਰੇ ਮੇਰੇ ਪਰਿਵਾਰ ਜਿਹੜੇ ਨੇ ਉਹ ਸਾਥ ਦੇ ਰਹੇ ਨੇ। ਤੇ ਮੈਂ ਇਹ ਮਹਿਸੂਸ ਕਰਦਾ ਕਿ ਆਉਣ ਵਾਲੀ ਜਿਹੜੀ ਇਲੈਕਸ਼ਨ ਆ ਵੀਹ ਤਰੀਕ ਨੂੰ, ਉਹਦੇ ਵਿੱਚ ਇੱਕ ਵੱਡਾ ਹੁੰਗਾਰਾ ਦੇ ਕੇ ਡੇਰਾ ਬਾਬਾ ਨਾਨਕ ਦੀ ਸੰਗਤ ਬੀਜੇਪੀ ਦੀ ਹਾਜ਼ਰੀ ਜਿਹੜੀ ਆ ਪੰਜਾਬ ਵਿਧਾਨ ਸਭਾ ਦੇ ਵਿੱਚ ਲਾਏਗੀ ਤੇ ਸ਼੍ਰੀ ਨਰਿੰਦਰ ਮੋਦੀ ਜੀ ਦੇ ਹੱਥ ਅਸੀਂ ਮਜ਼ਬੂਤ ਕਰਾਂਗੇ ਪੰਜਾਬ ਦੇ ਵਿੱਚੋਂ, ਤੇ ਆਉਣ ਵਾਲੀ ਸਤਾਈ ਵਾਲੀ ਸਰਕਾਰ ਜਿਹੜੀ ਆ ਉਹ ਬੀਜੇਪੀ ਦੀ ਹੋਏਗੀ ਪੰਜਾਬ ਦੇ ਵਿੱਚ।
ਤੇ ਕੀ ਲੱਗਦਾ ਕਿ ਜਿਹੜੀਆਂ ਸੈਂਟਰ ਦੀਆਂ ਪਾਲਿਸੀ ਜਿਹੜੀਆਂ ਨੇ ਪਿੰਡਾਂ 'ਚ ਜਾਗਰੂਕ ਕੀਤਾ ਜਾ ਰਿਹਾ ਜੀ?
ਦੇਖੋ, ਪੰਜਾਬ ਦੇ ਵਿੱਚ ਜਿੰਨੀਆਂ ਵੀ ਸਕੀਮਾਂ ਚੱਲ ਰਹੀਆਂ ਨੇ ਨਾ, ਸਾਰੀਆਂ ਦੀਆਂ ਸਾਰੀਆਂ ਕੇਂਦਰ ਸਰਕਾਰ ਦੀਆਂ ਚੱਲ ਰਹੀਆਂ। ਪੰਜਾਬ ਸਰਕਾਰ ਦੇ ਤੇ ਇਹ ਹਾਲਾਤ ਨੇ, ਉਹ ਕਿਸੇ ਮੁਲਾਜ਼ਮ ਨੂੰ ਮੇਰੇ ਖਿਆਲ ਦੋ ਦੋ ਮਹੀਨੇ ਹੋ ਗਏ ਤਨਖਾਹਾਂ ਵੀ ਨਹੀਂ ਦੇ ਸਕਦੀ। ਇਸ ਕਰਕੇ ਚਾਹੇ ਉਹ ਕੱਚੇ ਮਕਾਨ ਦੀਆਂ ਸਕੀਮਾਂ ਨੇ, ਚਾਹੇ ਉਹ ਕਣਕ ਕਣਕ ਮਿਲਣੀ ਆ, ਚਾਹੇ ਉਹ ਆਯੁਸ਼ਮਾਨ ਜਿਹੜਾ ਜਿਹਦੇ ਨਾਲ ਪੰਜ ਲੱਖ ਤੱਕ ਦਾ ਇਲਾਜ ਹੋਣਾ, ਚਾਹੇ ਉਹ ਨਰੇਗਾ ਸਕੀਮ ਆ, ਮੇਰੇ ਕਹਿਣ ਤੋਂ ਭਾਵ ਜਿੰਨੀਆਂ ਵੀ ਸਕੀਮਾਂ ਨੇ ਸਾਰੀਆਂ ਦੀਆਂ ਸਾਰੀਆਂ ਕੇਂਦਰ ਹੀ ਦੇ ਰਿਹਾ। ਪੰਜਾਬ ਸਰਕਾਰ ਦੇ ਹਾਲਾਤ ਬਹੁਤ ਮਾੜੇ ਨੇ। ਜਿਵੇਂ ਜ਼ਿਮੀਂਦਾਰ ਜਿਹੜੇ ਨੇ, ਐਤਕੀ ਦੀਵਾਲੀ ਉਹਨਾਂ ਨੇ ਮੰਡੀਆਂ ਦੇ ਵਿੱਚ ਮਨਾਈ ਆ, ਪਰ ਕੇਂਦਰ ਸਰਕਾਰ ਨੇ ਆਪਣਾ ਫਰਜ਼ ਨਿਭਾਇਆ ਸੀ, ਤਰਤਾਲੀ ਹਜ਼ਾਰ ਕਰੋੜ ਰੁਪਈਆ ਦੇ ਕੇ ਇਹਨਾਂ ਨੂੰ ਸਾਰੇ ਖਰੀਦ ਦੇ ਪ੍ਰਬੰਧ ਮੁਕੰਮਲ ਕਰਨ ਨੂੰ ਭੇਜਿਆ ਸੀ, ਪਰ ਪੰਜਾਬ ਸਰਕਾਰ ਉਸ 'ਤੇ ਜਿਹੜੀ ਸੀ ਉਹ 'ਚ ਨਿਕੰਮੀ ਸਾਬਤ ਹੋਈ ਤੇ ਕੋਈ ਵੀ ਪ੍ਰਬੰਧ ਨਾ ਕਰ ਸਕੀ। ਤੇ ਜ਼ਿਮੀਂਦਾਰਾਂ ਦਾ ਝੋਨਾ ਜਿਹੜਾ ਵਾ ਉਹਨੂੰ ਤਿੰਨ ਸੌ ਰੁਪਏ ਤੋਂ ਲੈ ਕੇ ਪੰਜ ਸੌ ਰੁਪਏ ਦਾ ਕੱਟ ਲੱਗਾ, ਜਿਹਦੇ ਨਾਲ ਜ਼ਿਮੀਂਦਾਰ ਜਿਹੜੇ ਨੇ ਬਹੁਤ ਨਾਰਾਜ਼ ਨੇ ਇਸ ਸਰਕਾਰ ਦੇ ਨਾਲ। ਤੇ ਗੁਰੂ ਮਹਾਰਾਜ ਕਿਰਪਾ ਕਰਨਗੇ, ਆਉਣ ਵਾਲੀ ਸਰਕਾਰ ਬੀਜੇਪੀ ਦੀ ਹੋਵੇਗੀ। ਧੰਨਵਾਦ ਤੁਹਾਡਾ।
ਹਾਂਜੀ ਭਾਈ, ਦੱਸ ਦਿਓ ਕਿਹੜਾ ਪਿੰਡ ਹੈ ਜੇ ਅੱਜ ਤੁਹਾਡੇ ਕੋਲ ਰਵੀਕਰਨ ਸਿੰਘ ਕਾਹਲੋਂ ਜੀ ਆਏ ਨੇ, ਕਿਹੜੀਆਂ ਉਮੀਦਾਂ ਤੁਹਾਨੂੰ ਜਤਾਈਆਂ ਨੇ, ਕਿਸ ਤੋਂ ਜਾਣੂ ਕਰਾਇਆ ਤੁਹਾਨੂੰ, ਦੱਸ ਦਿਓ ਅੱਜ।
ਸਾਡਾ ਪਿੰਡ ਭਗਠਾਣਾ ਬੋਹੜਵਾਲਾ ਹੈ, ਤਹਿਸੀਲ ਡੇਰਾ ਬਾਬਾ ਨਾਨਕ ਤੋਂ। ਸਰਦਾਰ ਕਾਹਲੋਂ ਸਾਹਿਬ ਆਏ ਸੀਗੇ। ਉਹਨਾਂ ਨੇ ਜਿੰਨੀਆਂ ਸੈਂਟਰ ਸਰਕਾਰ ਦੀਆਂ ਸਕੀਮਾਂ ਨੇ ਉਹਨਾਂ ਦੇ ਬਾਰੇ ਜਾਗਰੂਕ ਕੀਤਾ। ਬਹੁਤ ਗਹਿਰਾਈ ਦੇ ਵਿੱਚ ਲੋਕਾਂ ਨੂੰ ਉਹਨਾਂ ਨੇ ਦੱਸਿਆ ਕਿ ਜਿੰਨੀਆਂ ਵੀ ਸੈਂਟਰ ਸਰਕਾਰ ਦੀਆਂ ਸਕੀਮਾਂ ਨੇ ਉਹ ਪੂਰਨ ਤੌਰ 'ਤੇ ਮਿਲਣਗੀਆਂ, ਹਰ ਬੰਦੇ ਨੂੰ ਮਿਲਣਗੀਆਂ। ਖਾਸ ਕਰਕੇ ਜੋ ਗਰੀਬ ਵਰਗ ਦਾ ਆ ਉਹਨਾਂ ਨੂੰ ਬਹੁਤ ਹੀ ਆਸ਼ਵਾਸਨ ਦੇ ਕੇ ਗਏ ਆ, ਚਾਹੇ ਆਯੁਸ਼ਮਾਨ ਵਾਲੀ ਹੈ, ਚਾਹੇ ਨਰੇਗਾ ਵਾਲੀ ਸਕੀਮ ਹੈ, ਕਿਸਾਨਾਂ ਦੇ ਬਾਰੇ 'ਚ ਆ, ਹਰ ਇੱਕ ਚੀਜ਼ ਦੇ ਬਾਰੇ ਉਹਨਾਂ ਜਾਗਰੂਕ ਕਰਾਇਆ ਔਰ ਕਹਿੰਦੇ ਅਸੀਂ ਸੈਂਟਰ ਤੋਂ ਹਰ ਇੱਕ ਸਕੀਮ ਲੈ ਕੇ ਗਰੀਬ ਵਰਗ ਤੱਕ ਪਹੁੰਚਾਵਾਂਗੇ ਔਰ ਹੰਡਰਡ ਪਰਸੈਂਟ ਪਹੁੰਚਾਵਾਂਗੇ। ਇਹ ਨਹੀਂ ਹੈ ਕਿ ਸੈਂਟਰ ਸਰਕਾਰ ਨੇ ਸੌ ਰੁਪਇਆ ਦਿੱਤਾ ਆ ਅਤੇ ਨੱਬੇ ਰੁਪਏ ਪਹੁੰਚਣਗੇ, ਬੋਲਾ ਹੰਡਰਡ ਦੇ ਹੰਡਰਡ ਹੀ ਪਹੁੰਚਣਗੇ। ਇਸ ਕਰਕੇ ਸਾਨੂੰ ਬਹੁਤ ਆਸ਼ਵਾਸਨ ਆ ਸਰਦਾਰ ਕਾਹਲੋਂ ਸਾਹਿਬ ਪਿੱਛੇ ਕਿ ਇੰਨੀ ਜਨਤਾ ਉਹਨਾਂ ਨਾਲ ਜੁੜੀ ਹੋਈ ਆ ਔਰ ਉਹ ਪੁਰਾਣੇ ਆਪਣੇ ਹਲਕੇ 'ਚ ਨੇ, ਸਭ ਤੋਂ ਵੱਡੀ ਗੱਲ ਹੈ ਕਿ ਸਾਡੇ ਹਲਕੇ ਨੂੰ ਪਹਿਲੇ ਡੀਲ ਕਰ ਚੁੱਕੇ ਨੇ ਅਤੇ ਇਸ ਕਰਕੇ ਸਾਨੂੰ ਪੂਰਾ ਉਹਨਾਂ 'ਤੇ ਵਿਸ਼ ਆਸ਼ਵਾਸਨ ਹੈ ਕਿ ਉਹ ਪੂਰੀਆਂ ਸਕੀਮਾਂ ਦਾ ਲਾਭ ਦੇਣਗੇ ਔਰ ਇਸ ਵਾਰ ਉਹ ਜ਼ਰੂਰ ਐਮ ਐਲ ਏ ਜਿੱਤਣਗੇ।